ਮੱਥਾ ਟੇਕਣ ਆਇਆ ਸੀ ਨੌਜਵਾਨ ਅਤੇ ਰਾਵੀ ਨਦੀ ਦੇ ਵਿੱਚ ਡੁੱਬ ਗਿਆ। ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਨੌਜਵਾਨ ਡੁੱਬ ਗਿਆ। ਪੈਰ ਤਿਲਕਣ ਦੇ ਕਰਕੇ ਇਹ ਹਾਦਸਾ ਹੋਇਆ ਹੈ ਅਤੇ ਤੁਹਾਨੂੰ ਦੱਸਦੇ ਕਿ ਐਨਡੀਆਰਐਫ ਦੀ ਟੀਮ ਜਿਹੜੀ ਹੈ ਫਿਲਹਾਲ ਮੁੰਡੇ ਦੀ ਤਲਾਸ਼ ਕਰ ਰਹੀ ਹੈ, ਲਗਾਤਾਰ ਉਸ ਦੀ ਭਾਲ ਜਾਰੀ ਹੈ। ਤੇ ਮੁਕਤੇਸ਼ਵਰ ਧਾਮ ਦੇ ਵਿੱਚ ਇਹ ਹਾਦਸਾ ਹੋਇਆ ਹੈ। ਪਠਾਨਕੋਟ ਦਾ ਮਾਮਲਾ, ਜਿੱਥੇ ਕਿ ਮੁਕਤੇਸ਼ਵਰ ਧਾਮ ਦੇ ਦਰਸ਼ਨ ਕਰਨ ਦੇ ਲਈ ਮੁੰਡਾ ਜਿਹੜਾ ਹੈ ਆਇਆ ਸੀ, ਲੇਕਿਨ ਮੱਥਾ ਟੇਕਣ ਆਇਆ ਨੌਜਵਾਨ ਜਿਹੜਾ ਹੈ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਿਆ। ਦੱਸਦੇ ਕਿ ਪੈਰ ਤਿਲਕਣ ਦੇ ਕਰਕੇ ਇਹ ਹਾਦਸਾ ਹੋਇਆ ਹੈ। ਫਿਲਹਾਲ ਐਨਡੀਆਰਐਫ ਦੀ ਟੀਮ ਮੁੰਡੇ ਦੀ ਭਾਲ ਕਰ ਰਹੀ ਹੈ। ਮੱਥਾ ਟੇਕਣ ਆਇਆ ਨੌਜਵਾਨ ਰਾਵੀ ਦੇ ਵਿੱਚ ਡੁੱਬ ਗਿਆ। ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਿਆ ਨੌਜਵਾਨ। ਦੱਸਦੇ ਕਿ ਮੱਥਾ ਟੇਕਣ ਦੇ ਲਈ ਆਇਆ ਸੀ, ਲੇਕਿਨ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜਿਆ, ਪੈਰ ਤਿਲਕਣ ਦੇ ਕਰਕੇ ਇਹ ਹਾਦਸਾ ਹੋਇਆ। ਬਰਨਾਲਾ ਪੁਲਿਸ ਦੇ ਵੱਲੋਂ ਜਾਲੀ ਨੰਬਰ ਅਤੇ ਹੋਰ ਦਸਤਾਵੇਜ਼ ਬਦਲ ਕੇ ਗੱਡੀਆਂ ਵੇਚਣ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ। ਪੁਲਿਸ ਨੇ ਅੱਠ ਮਹਿੰਗੀਆਂ ਗੱਡੀਆਂ ਬਰਾਮਦ ਕਰਕੇ ਛੇ ਮੁਲਜ਼ਮਾਂ ਨੂੰ ਕਾਬੂ ਕੀਤਾ। ਮੁਲਜ਼ਮਾਂ ਦੇ ਵੱਲੋਂ ਚੋਰੀ, ਐਕਸੀਡੈਂਟ ਅਤੇ ਜਾਂ ਦੱਸਦੇ ਕਿ ਐਕਸੀਡੈਂਟਲ ਜਾਂ ਫਿਰ ਅਧੂਰੀਆਂ ਕਿਸ਼ਤਾਂ ਵਾਲੀਆਂ ਗੱਡੀਆਂ ਦੇ ਦਸਤਾਵੇਜ਼, ਗੱਡੀਆਂ ਦੇ ਚਾਸੀ ਅਤੇ ਇੰਜਨ ਨੰਬਰ ਵਗੈਰਾ ਦੇ ਕਾਗਜ਼ਾਤ ਬਦਲ ਕੇ ਗੱਡੀਆਂ ਨੂੰ ਅੱਗੇ ਵੇਚ ਦਿੱਤਾ ਜਾਂਦਾ ਸੀ। ਬਰਨਾਲਾ ਪੁਲਿਸ ਦੇ ਸੀਆਈਏ ਸਟਾਫ ਦੀ ਪੁਲਿਸ ਦੇ ਵੱਲੋਂ ਇੱਕ ਨਾਕਾਬੰਦੀ ਦੌਰਾਨ ਕਾਬੂ ਕੀਤੀ ਗਈ ਹੈ। ਉਹਨਾਂ ਗੱਡੀ ਤੋਂ ਇੱਕ ਗਿਰੋਹ ਦਾ ਪਰਦਾਫਾਸ਼ ਹੋਇਆ। ਪੁਲਿਸ ਨੇ ਹੁਣ ਤੱਕ ਗਿਰੋਹ ਤੋਂ ਤਿੰਨ ਕਰੇਟਾ, ਦੋ ਫੋਰਚੂਨਰ, ਇੱਕ ਥਾਰ, ਇੱਕ ਜੈਨ ਅਤੇ ਇੱਕ ਵੱਡੀ ਵਰਨਾ ਗੱਡੀ ਜਿਹੜੀ ਹੈ ਬਰਾਮਦ ਕੀਤੀ ਹੈ। ਪੁਲਿਸ ਵੱਲੋਂ ਇਸ ਮਾਮਲੇ ਦੀ ਹੋਰ ਖੁਲਾਸੇ ਹੋਣ ਦੀ ਉਮੀਦ ਜਤਾਈ ਗਈ ਹੈ।
ਅੱਜ ਅ, ਸਾਡੇ ਐਸਐਸਪੀ ਸਾਹਿਬ ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਜੀ ਵੱਲੋਂ ਦਿੱਤੇ ਹੋਏ ਨਿਰਦੇਸ਼ਾਂ ਦੇ ਆਧਾਰ ਤੇ ਪਿਛਲੇ ਕੁਝ ਸਮੇਂ ਤੋਂ ਅ, ਜਿਵੇਂ ਅਸੀਂ ਰੂਟੀਨ ਦੇ ਵਿੱਚ ਸਾਡੀ ਪੁਲਿਸ ਬਹੁਤ ਸਾਰੇ ਰੇਡਸ ਹੋਰ ਗਤੀਵਿਧੀਆਂ ਵੱਲ ਧਿਆਨ ਦਿੰਦੇ ਹੋਏ ਨਾਕੇਬੰਦੀਆਂ ਕੀਤੀਆਂ ਜਾ ਰਹੀਆਂ ਸੀਗੀਆਂ, ਜਿਸ ਦੌਰਾਨ ਇਹ ਸਤਾਰਾਂ ਛੇ ਦਾ ਮੈਟਰ ਹੈਗਾ ਵੀ ਇਹਨਾਂ ਦਾ ਨਾਕਾ ਜਿਹੜਾ ਲੱਗਾ ਹੋਇਆ ਸੀ ਤੇ ਇਹਨਾਂ ਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲਦੀ ਹੈ ਸੀਆਈਏ ਟੀਮ ਨੂੰ, ਸਾਡੇ ਇੰਸਪੈਕਟਰ ਬਲਜੀਤ ਜੀ ਨੂੰ, ਤੇ ਉਸ ਤੋਂ ਬਾਅਦ ਅਹ, ਉਸ ਦੇ ਆਧਾਰ ਤੇ ਇੱਕ ਜ਼ੈਨ ਕਾਰ ਜਿਸ ਦਾ ਨੰਬਰ ਸੀਗਾ ਪੀ ਬੀ ਉੱਨੀ ਡੀ ਇਕੱਤੀ ਚੁਤਾਲੀ ਇਹ ਚੋਰੀ ਕਰਕੇ ਲੈ ਕੇ ਆ ਰਹੇ ਸੀਗੇ, ਜਿਨ੍ਹਾਂ ਨੂੰ ਰੰਗੇ ਹੱਥੀਂ ਸਾਡੀ ਟੀਮ ਨੇ ਕਾਰ ਚੋਰੀ ਬਰਾਮਦ ਕੀਤੀ। ਉਸ ਦੀ ਲੜੀ ਵਿੱਚ ਅਗਲੀ ਤਫਤੀਸ਼ ਕਰਦੇ ਹੋਏ ਉਸ ਦੇ ਵਿੱਚ ਅਗਲੀ ਤਫਤੀਸ਼ ਕਰਦੇ ਹੋਏ ਜਿਹੜੀ ਥਾਰ ਸੀ ਇੱਕ ਕਾਲੇ ਰੰਗ ਦੀ, ਉਸ ਦਾ ਨੰਬਰ ਸੀ ਪੀ ਬੀ ਤਿਰਾਨਵੇਂ ਜ਼ੀਰੋ ਇੱਕ ਸੌ ਛੇ, ਜਿਹੜੀ ਕਿ ਗਰਚਾ ਰੋਡ ਤੇ ਗਲੀ ਵਿੱਚ ਖੜੀ ਕੀਤੀ ਹੋਈ ਸੀ, ਉਹ ਇਹਨਾਂ ਦੇ ਇੰਕਸ਼ਾਫ ਤੇ ਬਰਾਮਦ ਹੋਈ। ਉਸੇ ਲੜੀ ਵਿੱਚ ਹੋਰ ਕਈ ਗੱਡੀਆਂ, ਜਿਨ੍ਹਾਂ ਵਿੱਚੋਂ ਤਿੰਨ ਕਰੇਟਾ ਕਾਰ, ਦੋ ਫਾਰਚੂਨਰ, ਇੱਕ ਵਰਨਾ, ਟੋਟਲ ਅੱਠ ਗੱਡੀਆਂ ਹੁਣ ਤੱਕ ਰਿਕਵਰ ਹੋ ਗਈਆਂ। ਤੇ ਇਸ ਦੀ ਲੜੀ ਵਿੱਚ ਹੀ ਜਿਹੜੇ ਸੀਗੇ ਇਹਨਾਂ ਦੇ ਛੇ ਦੇ ਕਰੀਬ ਜਿਹੜੇ ਸੀਗੇ ਨਾਲ ਜਿਹੜੇ ਜਿਨ੍ਹਾਂ ਦੀ ਇਸ ਦੇ ਵਿੱਚ ਸ਼ਮੂਲੀਅਤ ਪਾਈ ਜਾ ਰਹੀ ਹੈ ਹੁਣ ਤੱਕ ਦੀ ਪੜਤਾਲ ਦੇ ਵਿੱਚ।
ਗੁਰਦਾਸਪੁਰ ਦੇ ਵਿੱਚ ਹਰੇ ਰਾਮਾ ਹਰੇ ਕ੍ਰਿਸ਼ਨਾ ਸੰਘ ਦੇ ਵੱਲੋਂ ਕੱਢੀ ਗਈ ਭਗਵਾਨ ਜਗਨਨਾਥ ਦੀ ਰਥ ਯਾਤਰਾ ਦੇ ਵਿੱਚ ਭਾਰੀ ਜਨ ਸੈਲਾਬ ਉਮੜ ਆਇਆ। ਰਥ ਯਾਤਰਾ ਤੋਂ ਪਹਿਲਾਂ ਮੰਦਿਰ ਦੇ ਵਿੱਚ ਭਗਵਾਨ ਸ਼੍ਰੀ ਜਗਨਨਾਥ ਦੇ ਸਰੂਪ ਨੂੰ ਭੋਗ ਲਗਾਉਣ ਤੋਂ ਬਾਅਦ ਆਰਤੀ ਵੀ ਕੀਤੀ ਗਈ ਅਤੇ ਦੱਸੇ ਕਿ ਸੰਕੀਰਤਨ ਸਮਾਗਮ ਵੀ ਕਰਾਇਆ ਗਿਆ। ਸੰਕੀਰਤਨ ਦੇ ਵਿੱਚ ਹਿੱਸਾ ਲੈਣ ਦੇ ਲਈ ਪੱਛਮੀ ਬੰਗਾਲ ਦੇ ਮਾਇਆਪੁਰ ਤੋਂ ਭਜਨ ਗਾਇਕਾ ਵਿਸ਼ਾਖਾ ਕਈ ਦਿਨਾਂ ਤੋਂ ਗੁਰਦਾਸਪੁਰ ਆਏ ਹੋਏ ਨੇ। ਇਸ ਦੌਰਾਨ ਮੈਂਬਰ ਪਾਰਲੀਮੈਂਟ ਗੁਰਦਾਸਪੁਰ ਸੁਖਜਿੰਦਰ ਸਿੰਘ ਰੰਧਾਵਾ, ਸਥਾਨਕ ਵਿਧਾਇਕ ਬਰਮਿੰਦਰਜੀਤ ਸਿੰਘ ਪਹਾੜਾ ਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਪਰਸਨ ਰਮਨ ਬਹਿਲ ਵੀ ਹਾਜ਼ਰ ਰਹੇ। ਸੰਗਰੂਰ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਦੱਸੇ ਕਿ ਜਾਲੀ ਦਸਤਾਵੇਜ਼ ਤਿਆਰ ਕਰਨ ਵਾਲੇ ਅੱਠ ਮੁਲਜ਼ਮਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਜਾਲੀ ਦਸਤਾਵੇਜ਼ ਤਿਆਰ ਕਰਾਉਂਦੇ ਸਨ ਜ਼ਮਾਨਤ ਦਾ ਜਿਹੜਾ ਹੈ ਦੱਸਦੇ ਕਿ ਕਰਾਉਂਦੇ ਸਨ ਜ਼ਮਾਨਤਾਂ ਅਤੇ ਨਸ਼ਾ ਤਸਕਰਾਂ ਦੀਆਂ ਕਰਾਉਂਦੇ ਸਨ ਜ਼ਮਾਨਤਾਂ। ਸੰਗਰੂਰ ਦੇ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੱਤੀ ਹੈ।
ਵਾਰਦਾਤਾਂ ਨੂੰ ਅੰਜਾਮ ਦਿੰਦੇ।
ਇਹ ਜੀ ਅ, ਅ, ਮਾਣਯੋਗ ਸੀਐਮ ਸਾਹਿਬ ਤੇ ਮਾਣਯੋਗ ਡੀਜੀਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਹੇਠ ਜਿਹੜਾ ਆਪਾਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਉਹਦੇ ਵਿੱਚ ਸੰਗਰੂਰ ਪੁਲਿਸ ਜਿਹੜੀ ਮੋਹਰੀ ਬਣੀ ਸੀ। ਆਪਾਂ ਪਹਿਲਾਂ ਵੀ ਇੱਕ ਰੈਕੇਟ ਪਰਦਾਫਾਸ਼ ਕੀਤਾ ਸੀ, ਜਿਹਦੇ ਵਿੱਚ ਜ਼ਮਾਨਤੀ ਜਿਹੜੇ ਜਾਲੀ ਜ਼ਮਾਨਤੀ ਖੜੀ ਕਰਾ ਕੇ ਅ, ਜਿਹੜੇ ਨਸ਼ਿਆਂ 'ਚ ਆਪਾਂ ਬੰਦੇ ਅੰਦਰ ਕਰਦੇ, ਉਹਨਾਂ ਦੀ ਬੇਲਾਂ ਕਰਾ ਦਿੰਦੇ ਸੀ। ਇੱਦਾਂ ਦਾ ਇੱਕ ਹੋਰ ਗਰੋਹ ਸਾਡੇ ਕਾਬੂ ਆਇਆ। ਇਹ ਐਸਐਸਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚਾਹਲ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਅ, ਸਾਡੇ ਡੀਐਸਪੀ ਸੁਖਦੇਵ ਜੀ ਤੇ ਸਾਡੇ ਐਸਐਚਓ ਸਿਟੀ ਵਨ ਅਵਤਾਰ ਜੀ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਇਹਦੇ ਵਿੱਚ ਜੀ ਅ, ਇਹਨਾਂ ਦਾ ਜਦੋਂ ਇਹਨਾਂ ਨੂੰ ਇਤਲਾਹ ਮਿਲੀ ਵੀ ਇਹ ਰਾਜਵੀਰ ਸਿੰਘ, ਹਰਦੀਪ ਸਿੰਘ ਤੇ ਸੁਖਵਿੰਦਰ ਸਿੰਘ ਇੱਦਾਂ ਦਾ ਇੱਕ ਗਿਰੋਹ ਚਲਾ ਰਹੇ ਹੈ, ਜਿਹਦੇ ਵਿੱਚ ਜਾਲੀ ਜ਼ਮਾਨਤੀ ਉਹਨਾਂ ਦੇ ਆਧਾਰ ਕਾਰਡ ਫੋਰਜ ਕਰਕੇ ਉਹਨਾਂ ਨੂੰ ਜਾਲੀ ਬੰਦੇ ਖੜੇ ਕਰਕੇ ਪ੍ਰਾਪਰਟੀ ਦੀ ਤਸਦੀਕ ਕਰਾ ਕੇ ਅੱਗੇ ਜ਼ਮਾਨਤਾਂ ਕਰਾ ਰਹੇ। ਇਹਨਾਂ ਨੇ ਅ, ਬਣਦੀ ਕਾਰਵਾਈ ਅਮਲ ਚ ਲਿਆਂਦੇ ਮੁਕੱਦਮਾ ਨੰਬਰ ਇੱਕ ਸੌ ਬਾਰਾਂ ਅੰਡਰ ਧਾਰਾ ਤਿੰਨ ਸੌ ਅਠਾਰਾਂ ਚਾਰ, ਤਿੰਨ ਸੌ ਅਠੱਤੀ, ਤਿੰਨ ਸੌ ਛੱਤੀ ਤਿੰਨ, ਤਿੰਨ ਸੌ ਚਾਲੀ ਦੋ, ਤਿੰਨ ਸੌ ਉੱਨੀ ਦੋ, ਇਕਾਹਠ ਦੋ ਬੀਐਨਐਸ ਥਾਣਾ ਸਿਟੀ ਵਨ ਵਿੱਚ ਰਜਿਸਟਰ ਕੀਤਾ ਗਿਆ। ਜਦੋਂ ਇਹਨਾਂ ਨੇ ਅੱਗੇ ਤਫਤੀਸ਼ ਵਧਾਈ ਤੇ ਇਹਨਾਂ ਨੂੰ ਪਤਾ ਲੱਗਾ ਵੀ ਇਸ ਗਰੋਹ ਦੇ ਇਕੱਲੇ ਇਹੀ ਮੈਂਬਰ ਨਹੀਂ, ਇਹਦੇ ਵਿੱਚ ਛੇ ਹੋਰ ਮੈਂਬਰ ਹੈ। ਉਹਨਾਂ ਛੇ ਮੈਂਬਰਾਂ ਨੂੰ ਕਿਸੇ ਨੂੰ ਖੰਨੇ ਤੋਂ ਅਰੈਸਟ ਕੀਤਾ, ਕਈ ਮੈਂਬਰ ਇਹਨਾਂ ਦੇ ਆਲਰੇਡੀ ਜੇਲ੍ਹ 'ਚ ਸੀ, ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਆ। ਤੇ ਕਰਦੇ ਕਰਦੇ ਕੜੀ ਅੱਗੇ ਤੋਂ ਅੱਗੇ ਜੁੜਦੀ ਹੋਈ ਅ, ਇਹਨਾਂ ਨੇ ਕੁੱਲ ਇਹਦੇ ਵਿੱਚ ਜੀ ਅੱਠ ਬੰਦੇ ਅਰੈਸਟ ਕੀਤੇ ਆ, ਇੱਕ ਅਰੈਸਟ ਕਰਨਾ ਜੀ ਬਾਕੀ।
ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਪਰਸਨ ਰਮਨ ਬਹਿਲ ਦੀਆਂ ਅਣਥੱਕ ਕੋਸ਼ਿਸ਼ਾਂ ਦੇ ਸਦਕਾ ਸ਼ਹਿਰ ਦੇ ਅੰਦਰ ਸਥਿਤ ਪੁਰਾਣਾ ਸਿਵਲ ਹਸਪਤਾਲ ਇੱਕ ਵਾਰ ਫਿਰ ਤੋਂ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਹੋ ਗਿਆ ਹੈ। ਇੱਥੇ ਜਣੇਪੇ ਦੇ ਦੌਰਾਨ ਸਿਜੇਰੀਅਨ ਦੀ ਸਹੂਲਤ ਵੀ ਦੁਬਾਰਾ ਸ਼ੁਰੂ ਹੋ ਗਈ। ਦਸ ਸਾਲ ਬਾਅਦ ਪੁਰਾਣੇ ਸਿਵਲ ਹਸਪਤਾਲ 'ਚ ਕੰਮਕਾਜ ਸ਼ੁਰੂ ਹੋਇਆ। ਦੀਨਾਨਗਰ ਦੇ ਵਾਸੀ ਸ਼ੰਕਰ ਕੁਮਾਰ ਦੀ ਧਰਮਪਤਨੀ ਸੀਮਾ ਰਾਣੀ ਦਾ ਮਾਹਿਰਾ ਡਾਕਟਰਾਂ ਦੇ ਵੱਲੋਂ ਸਿਜੇਰੀਅਨ ਦੇ ਰਾਹੀਂ ਸੁਰੱਖਿਅਤ ਜਣੇਪਾ ਕੀਤਾ ਗਿਆ, ਜਿਸ ਦੌਰਾਨ ਇੱਕ ਬਹੁਤ ਹੀ ਪਿਆਰੀ ਨੰਨੀ ਪਰੀ ਨੇ ਜਨਮ ਲਿਆ। ਇਸ ਮੌਕੇ ਤੇ ਨਵਜੰਮੇ ਬੱਚੇ ਨੂੰ ਆਸ਼ੀਰਵਾਦ ਦੇਣ ਦੇ ਲਈ, ਜੱਚੇ ਬੱਚੇ ਦੀ ਸਿਹਤ ਦਾ ਹਾਲਚਾਲ ਜਾਣਨ ਦੇ ਲਈ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਪਰਸਨ ਰਮਨ ਬਹਿਲ ਉੱਥੇ ਵਿਸ਼ੇਸ਼ ਤੌਰ ਤੇ ਪਹੁੰਚੇ।
ਮੈਂ ਆਪਣੇ ਐਸਐਮਓ ਸਰ ਤੇ ਚੇਅਰਮੈਨ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਇੱਥੇ ਅੱਜ ਇੱਕ ਅਸੀਂ ਪਹਿਲੀ ਸਰਜਰੀ ਸਟਾਰਟ ਕੀਤੀ ਹੈ। ਇੱਕ ਬੱਚੀ ਦਾ ਜਨਮ ਹੋਇਆ ਸਿਜ਼ੇਰੀਅਨ ਡਿਲੀਵਰੀ ਨਾਲ। ਇੱਥੇ ਸਾਨੂੰ ਆਪਰੇਟ ਕਰਨ 'ਚ ਕੋਈ ਦਿੱਕਤ ਨਹੀਂ ਆਈ, ਕਿਉਂਕਿ ਐਸਐਮਓ ਸਰ ਤੇ ਚੇਅਰਮੈਨ ਸਾਹਿਬ ਦੇ ਐਫਰਟ ਨਾਲ ਵੈਲ ਇਕਵਿਪਡ ਥੀਏਟਰ ਸਾਨੂੰ ਮਿਲਿਆ, ਜਿੱਥੇ ਕਿ ਸਾਰਾ ਸਮਾਨ ਅਵੇਲੇਬਲ ਸੀ ਤੇ ਸਾਨੂੰ ਆਪਰੇਟ ਕਰਨ 'ਚ ਕੋਈ ਦਿੱਕਤ ਨਹੀਂ ਆਈ ਔਰ ਕੇਸ ਹਮਾਰਾ ਸਕਸੈਸਫੁਲ ਹੁਆ। Thank you.
ਜਿੰਨੇ ਵੀ ਅਹ, ਪਹਿਲਾਂ ਜਿੱਦਾਂ ਅਹ, ਜਿਹਨੂੰ ਬੱਬਰੀ ਹਸਪਤਾਲ ਹੁੰਦੇ ਸੀ, ਇਹ ਸਾਰੇ ਆਪਰੇਸ਼ਨ ਇੱਥੇ ਹੋਇਆ ਕਰਨਗੇ?
ਹਾਂਜੀ ਹਾਂਜੀ ਐਸਐਮਓ ਸਰ ਦੀ ਮਤਲਬ ਨਿਗਰਾਨੀ ਹੇਠ ਜਿਹੜਾ ਵੀ ਇੱਥੇ ਓਟੀ ਦਾ ਇਕਵਿਪਮੈਂਟ ਅਵੇਲੇਬਲ ਹੋਇਆ, ਉਹ ਸਾਰੇ ਹੀ ਕੇਸਸ ਇੱਥੇ ਕੀਤੇ ਜਾ ਸਕਦੇ ਆ। ਮੇਜਰ ਸਰਜਰੀ ਜਾਂ ਜਨਰਲ ਸਰਜਰੀ ਜਿਹੜੀ ਜਿਵੇਂ ਵੀ ਕਹੀਏ ਕਿ ਹਿਸਟਰੈਕਟਮੀ, ਗੋਲ ਬਲੈਡਰ, ਜੋ ਵੀ ਕੇਸ ਹੈਗੇ ਆ, ਇੱਥੇ ਕਰਨ ਦੀ ਪੂਰੀ ਮਤਲਬ ਤਿਆਰੀ ਹੈ।
ਤੇ ਦੋਨੋਂ ਠੀਕ ਨੇ ਜੀ?
ਹਾਂਜੀ, ਮਾਂ ਤੇ ਬੱਚਾ ਦੋਨੋਂ ਸਵਸਥ ਹੈਗੇ।
ਅੱਜ ਆਪਾਂ ਗੁਰਦਾਸਪੁਰ ਦੇ ਪੁਰਾਣੇ ਹਸਪੀਟਲ, ਜਿਹਨੂੰ ਹੁਣ ਆਪਾਂ ਮਾਣ ਨਾਲ ਅਰਬਨ ਕਮਿਊਨਿਟੀ ਹੈਲਥ ਸੈਂਟਰ ਕਹਿੰਦੇ ਆ, ਉੱਥੇ ਖੜੇ ਆ ਔਰ ਮੈਨੂੰ ਅੱਜ ਗੁਰਦਾਸਪੁਰ ਵਾਸੀਆਂ ਨਾਲ ਇਹ ਗੱਲ ਸਾਂਝੀ ਕਰਦਿਆਂ ਮਨ ਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਜਿਹੜਾ ਆਪਰੇਸ਼ਨ ਥੀਏਟਰ ਇਸ ਪੁਰਾਣੇ ਹਸਪੀਟਲ ਦਾ ਪਿਛਲੇ ਦਸ ਸਾਲ ਤੋਂ ਬੰਦ ਸੀਗਾ, ਅੱਜ ਉਹਨੂੰ ਵਿਧੀਵਤ ਤਰੀਕੇ ਦੇ ਨਾਲ ਚਾਲੂ ਹੋ ਗਿਆ ਔਰ ਉਹਦੇ ਵਿੱਚ ਜਿਹੜੀ ਪਹਿਲੀ ਡਿਲੀਵਰੀ ਆ ਉਹ ਅੱਜ ਇੱਥੇ ਹੋਈ ਆ। ਔਰ ਮ, ਸਾਡੇ ਜਿਹੜੇ ਜਰਨਲਿਸਟ ਨੇ ਸ਼ੰਕਰ ਜੀ, ਦੈਨਿਕ ਜਾਗਰਣ ਤੋਂ, ਜਿਹੜੇ ਦੀਨਾਨਗਰ ਬੇਸਡ ਨੇ, ਉਹਨਾਂ ਦੇ ਘਰ ਬੇਟੀ ਦੀ ਦਾਤ ਆਈ ਆ। ਸੋ ਇਸ ਵਾਸਤੇ ਮੈਂ ਸਭ ਤੋਂ ਪਹਿਲਾਂ ਤੇ ਮਾਂ-ਬਾਪ ਨੂੰ ਮੁਬਾਰਕ ਦੇਣਾ ਕਿ ਲక్ష్ਮੀ ਦਾ ਆਗਮਨ ਹੋਇਆ, ਬੇਟੀ ਆਈ ਆ। ਔਰ ਉਹਦੇ ਨਾਲ ਨਾਲ ਹੀ ਮੈਂ ਆਪਣੇ ਡਾਕਟਰ ਸਾਹਿਬਾਨ ਦਾ ਔਰ ਖਾਸ ਕਰ ਡਾਕਟਰ ਸਾਹਿਬ ਇੱਧਰ ਆਓ, ਡਾਕਟਰ ਭੁਪਿੰਦਰ ਜੀ ਜਿਹੜੇ ਸਾਡੇ ਗਾਇ ਗਾਇਨੀ ਦੇ ਇੱਥੇ ਡਾਕਟਰ ਨੇ, ਇਹਨਾਂ ਨੇ ਉਹ ਸਰਜਰੀ ਜਿਹੜੀ ਆ ਉਹ ਸਜ਼ੇਰੀਅਨ ਦੀ ਕੀਤੀ ਆ। ਇਹਨਾਂ ਨੂੰ ਐਨਥੀਸੀਆ ਦੇ ਉੱਪਰ ਡਾਕਟਰ ਰਵਿੰਦ ਨੇ, ਇਹਨਾਂ ਨੇ ਅਸਿਸਟ ਕੀਤਾ ਔਰ ਚਾਈਲਡ ਸਪੈਸ਼ਲਿਸਟ ਡਾਕਟਰ ਮਿਰਹਾਂਸ, ਉਹ ਇੱਥੇ ਨੇ, ਸਾਡੇ ਬਾਕੀ ਲੇਡੀ ਡਾਕਟਰ ਸਾਹਿਬਾਨ ਔਰ under the supervision of our S M O Doctor Arvind Mahajan ji. ਸੋ ਸਭ ਤੋਂ ਪਹਿਲਾਂ ਤੇ ਮੈਂ ਡਾਕਟਰ ਦੀ ਟੀਮ ਨੂੰ ਹੱਥ ਜੋੜ ਕੇ ਤੁਹਾਡਾ ਧੰਨਵਾਦ ਕਰਦਾ।
ਪਹਿਲਾਂ ਤੇ ਅੱਜ ਮੈਂ ਗੁਰਦਾਸਪੁਰ ਵਾਸੀਆਂ ਨੂੰ ਬਹੁਤ ਵਧਾਈਆਂ ਦਿੰਦਾ ਕਿ ਸਾਡੀ ਜਿਹੜਾ ਕਿ ਦਸ ਸਾਲ ਤੋਂ ਸਾਡਾ ਹਸਪੀਟਲ ਇਹ ਬੰਦ ਸੀਗਾ। ਸ਼ਾਇਦ ਇੱਥੇ ਮੈਂ ਹੀ ਵੀਹ ਸਾਲ ਜੌਬ ਕੀਤੀ ਸੀ ਇੱਥੇ ਪਹਿਲਾਂ, ਪੰਦਰਾਂ ਵੀਹ ਸਾਲ, ਤੇ ਇਹ ਪਿਛਲੇ ਦਸ ਸਾਲ ਹਸਪੀਟਲ ਬੰਦ ਸੀਗਾ। ਸਾਡੇ ਚੇਅਰਮੈਨ ਸਾਹਿਬ, ਸਾਡੇ ਜਿਹੜੇ ਲੱਖ ਹਲਕੇ ਦੇ ਜਿਹੜੇ ਲੀਡਰ ਨੇ, ਉਹਨਾਂ ਦੀ ਇੱਕ ਅਣਥੱਕ ਮਿਹਨਤ ਸਦਕਾ ਇਹ ਅੱਜ ਹਸਪੀਟਲ ਜਿਹੜਾ ਸਾਡਾ ਹਸਪੀਟਲ ਵੈਸੇ ਇੱਕ ਸਾਲ ਤੋਂ ਪਹਿਲਾਂ ਸਟਾਰਟ ਸੀਗਾ, ਪਰ ਆਪਰੇਸ਼ਨ ਥੀਏਟਰ ਜਿਹੜਾ ਜਿਹੜਾ ਇੱਕ ਮੇਨ ਸੀਗਾ ਹਸਪੀਟਲ ਦੀ ਸਾਡੀ ਸੀਗੀ ਮੰਗ ਸੀਗੀ, ਸ਼ਹਿਰ ਦੀ ਮੰਗ ਸੀ, ਉਹ ਸ਼ੁਰੂ ਹੋ ਗਈ ਹੈ। ਅੱਜ ਅਹ, ਸਾਡੇ ਇਸ ਹਸਪੀਟਲ ਇਸ ਅਰਬਨ ਸੀਐਸਸੀ ਵਿਖੇ ਪਹਿਲਾ ਮੇਜਰ ਆਪਰੇਸ਼ਨ ਅੱਜ ਸ਼ੁਰੂ ਹੋਇਆ ਸਾਰਾ ਕਰਕੇ। ਇਹ ਸਾਰਾ ਸਾਡੇ ਚੇਅਰਮੈਨ ਸਾਹਿਬ ਦੀ ਮਿਹਨਤ ਸਦਕਾ ਉਹਨਾਂ ਨੇ ਅੱਜ ਅਹ, ਚੇ- ਸਾਡੀ ਕਿਸਮਤ ਦੇ ਚੇਅਰਮੈਨ ਸੀ ਹੈਲਥ ਸਿਸਟਮ ਕਾਰਪੋਰੇਸ਼ਨ ਦੇ, ਹਰ ਤਰ੍ਹਾਂ ਦਾ ਇਕਵਿਪਮੈਂਟ, ਇੰਸਟਰੂਮੈਂਟ, ਪੂਰਾ ਪ੍ਰੋਪਰ ਮਾਡੂਲਰ ਥੀਏਟਰ ਸਾਡਾ, ਵੈਲ ਇਕਵਿਪਡ ਥੀਏਟਰ ਸਾਡਾ ਸਟਾਰਟ ਤਿਆਰ ਹੋ ਗਿਆ ਸਾਡਾ। ਹਰ ਤਰ੍ਹਾਂ ਦੀ ਚੀਜ਼, ਪੇਸ਼ੈਂਟ ਨੂੰ ਕਿਤੇ ਵੀ ਸਾਨੂੰ ਕਿਤੇ ਸ਼ਹਿਰ ਵਾਸਤੇ ਇੱਧਰ ਨੂੰ ਜਾਣ ਦੀ ਲੋੜ ਨਹੀਂ ਹੈ। ਸਾਡੇ ਕੋਲ ਪੂਰੀ ਟੀਮ ਹੈ, ਸਾਡੇ ਕੋਲ ਅਨਸਥੀਸੀਆ ਡਾਕਟਰ ਜੀ, ਸਾਡੇ ਸਾਡੇ ਸਰਜਨ ਨੇ, ਸਾਡੇ ਗਾਇਨੋਕੋਲੋਜਿਸਟ, ਹਰ ਤਰ੍ਹਾਂ ਦੀ ਟੀਮ, ਹਰ ਸਟਾਫ ਪੂਰਾ ਹੋ ਗਿਆ ਸਾਡਾ।
ਗੁਰਦਾਸਪੁਰ ਦੇ ਵਿੱਚ ਇੰਜੀਨੀਅਰਸ ਪੈਨਸ਼ਨਰਜ਼ ਵੈਲਫੇਅਰ ਐਸੋਸੀਏਸ਼ਨ ਪੰਜਾਬ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਮੁੱਖ ਮੰਤਰੀ ਪੰਜਾਬ ਦੇ ਨਾਮ ਏਡੀਸੀ ਜਨਰਲ ਗੁਰਦਾਸਪੁਰ ਨੂੰ ਮੰਗ ਪੱਤਰ ਸੌਂਪਿਆ ਗਿਆ। ਐਸੋਸੀਏਸ਼ਨ ਦੇ ਆਗੂਆਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਐਸੋਸੀਏਸ਼ਨ ਦੇ ਨਾਲ ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਰਿਟਾਇਰਡ ਪੈਨਸ਼ਨਰ ਜੁੜੇ ਹੋਏ ਨੇ ਅਤੇ ਆਪਣੀਆਂ ਮੰਗਾਂ ਨੂੰ ਲੈ ਕੇ ਕਈ ਵਾਰ ਸਰਕਾਰ ਦੇ ਨੁਮਾਇੰਦਿਆਂ ਤੇ ਮੰਤਰੀਆਂ ਨੂੰ ਮਿਲ ਚੁੱਕੇ ਨੇ। ਪੰਜਾਬ ਸਰਕਾਰ ਦੇ ਨੁਮਾਇੰਦਿਆਂ ਦੇ ਵੱਲੋਂ ਕਈ ਵਾਰ ਐਸੋਸੀਏਸ਼ਨ ਦੇ ਅਹੁਦੇਦਾਰਾਂ ਦੇ ਨਾਲ ਮੀਟਿੰਗ ਕਰਨ ਦੇ ਬਾਵਜੂਦ ਵੀ ਉਹਨਾਂ ਦੀਆਂ ਮੰਗਾਂ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ।
ਪਹਿਲੀ ਗੱਲ ਤੇ ਆ ਕਿ ਇਹਨੂੰ ਮੰਗਾਂ ਅਸੀਂ ਕਹਿ ਦਿੰਦੇ ਸਾਰੇ ਜਾਣੇ, ਅਸਲ 'ਚ ਇਹ ਮੰਗਾਂ ਨਹੀਂ, ਇਹ ਸਾਡੇ ਹੱਕ ਨੇ। ਜਿਹੜੇ ਰਾਈਟਸ ਨੇ, ਸਾਰੀ ਉਮਰ ਦੀ ਜਿਹੜੀ ਨੌਕਰੀ ਕੀਤੀ, ਉਹ 'ਚ ਜਿਹੜੀ ਪੈਨਸ਼ਨ ਮਿਲਣੀ ਹੈ ਜਾਂ ਕੁਝ ਵੀ ਆ, ਉਹ ਸਾਡੇ ਰਾਈਟ ਨੇ। ਡੀਏ ਸਾਡਾ ਰਾਈਟ ਹੈ, ਮਹਿੰਗਾਈ ਭੱਤਾ ਸਾਡਾ ਰਾਈਟ ਹੈ। ਇਹ ਕੋਈ ਨਵੀਂ ਮੰਗ ਨਹੀਂ ਅਸੀਂ ਮੰਗ ਰਹੇ। ਮੰਗ ਤੇ ਅਜੇ ਉਦਾਂ ਦੀਆਂ ਹੁੰਦੀਆਂ ਵੀ ਜੇ ਕੋਈ ਨਵੀਂ ਚੀਜ਼ ਇਹਨਾਂ ਕੋਲ ਮੰਗੀਏ। ਜਿਹੜੇ ਸਾਡੇ ਰਾਈਟ ਸਾਨੂੰ ਸਰਕਾਰ ਉਹ ਵੀ ਨਹੀਂ ਦੇ ਰਹੀ। ਜੇਕਰ ਇਹ ਕ- ਮਤਲਬ ਸਾਰੇ ਲੋਕਾਂ ਨੂੰ ਨਾਰਾਜ਼ ਕਰੀ ਜਾਣਗੇ, ਪੈਨਸ਼ਨਰਾਂ ਨੂੰ ਨਾਰਾਜ਼ ਕਰ ਲਿਆ, ਮੁਲਾਜ਼ਮਾਂ ਨੂੰ ਨਾਰਾਜ਼ ਕਰ ਲਿਆ, ਆਮ ਲੋਕਾਂ ਦੇ ਕੰਮ ਨਹੀਂ ਹੋ ਰਹੇ, ਤੇ ਫਿਰ ਇਹ ਲੋਕਾਂ ਤੋਂ ਕੀ ਭਾਲਦੇ ਆ? ਅਲਟੀਮੇਟਲੀ ਲੋਕ ਫਿਰ ਆਪਣਾ ਗੁੱਸਾ ਕੱਢਣਗੇ। ਇਹਨਾਂ ਬਿਹਤਰੀ ਇਸੇ ਗੱਲ 'ਚ ਹੈ ਕਿ ਇਹਨਾਂ ਨੂੰ ਜਿਸ ਕੰਮ ਲਈ ਚੁਣਿਆ ਸੀ ਉਹ ਕੰਮ ਕਰਨ, ਨਾ ਕਿ ਤੇ ਆਪਣਾ ਸਿਆਸੀ ਕੰਮ ਕਰਨ। ਇਹ ਲੋਕਾਂ ਦੀਆਂ ਗੱਲਾਂ ਸੁਣਨ, ਪੰਜਾਬ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਤੇ ਪੰਜਾਬ ਸਟੇਟ ਵੱਲ ਧਿਆਨ ਦੇਣ।
ਨਹੀਂ ਤੇ ਵੱਡਾ। ਮੈਂ ਸੁਖਵਿੰਦਰ ਸਿੰਘ ਬੰਗਵਾਣੀ, President, Engineers Pensioners Welfare Association Punjab registered. ਅੱਜ ਆਪਾਂ ਸਾਰੇ ਜਾਣੇ ਇੱਥੇ ਜਿੰਨੀਆਂ ਪੈਨਸ਼ਨ ਯੂਨੀ- ਅਹ ਜਥੇਬੰਦੀਆਂ ਨੇ, ਪੈਨਸ਼ਨ ਮਹਾਸੰਘ ਦੇ ਸਾਂਝੇ ਅਹ, ਪਲੇਟਫਾਰਮ ਦੇ ਉੱਤੇ ਡੀਸੀ ਸਾਹਿਬ ਦੇ ਰਾਹੀਂ ਮੁੱਖ ਮੰਤਰੀ ਤੇ ਖਜ਼ਾਨਾ ਮੰਤਰੀ ਨੂੰ ਮੰਗ ਦੇਣ ਆਏ ਆ ਤੇ ਯਾਦ ਪੱਤਰ ਨਾਲ ਦਿੱਤਾ, ਨਾਲ ਸੋਧਿਆ ਮੰਗ ਪੱਤਰ ਦਿੱਤਾ, ਤਾਂ ਕਿ ਉਹਨਾਂ ਨੂੰ ਇਹ ਚੇਤਾ ਆਵੇ ਕਿ ਆਪਾਂ ਜਦੋਂ ਇਲੈਕਸ਼ਨ ਲੜਨੀ ਸੀ ਬਾਈ ਦੀਆਂ, ਤੇ ਉਦੋਂ ਵਿੱਚ ਆਣ ਕੇ ਮੁਲਾਜ਼ਮਾਂ ਦੇ ਇਕੱਠਾਂ ਦੇ ਵਿੱਚ ਇਹਨਾਂ ਨੇ ਵਾਅਦੇ ਕੀਤੇ ਸੀ, ਮੁੱਖ ਮੰਤਰੀ ਨੇ ਔਰ ਖਜ਼ਾਨਾ ਮੰਤਰੀ ਚੀਮਾ ਸਾਹਿਬ ਨੇ, ਕਿ ਆਪਾਂ ਜਿਹੜੀ ਪੇ ਕਮਿਸ਼ਨ ਦੀ ਰਿਪੋਰਟ ਆ, ਜੇ ਦੂਜੀਆਂ ਸਰਕਾਰਾਂ ਜੇ ਨਹੀਂ ਕਰ ਸਕੀਆਂ ਤੇ ਦੋ ਮਹੀਨੇ ਦੇ ਅੰਦਰ ਅੰਦਰ ਅਸੀਂ ਕਰਨ ਦਾ ਤੁਹਾਡੇ ਨਾਲ ਵਾਅਦਾ ਕਰਦੇ ਹਾਂ। ਦੋਵਾਂ ਮਹੀਨਿਆਂ ਦੇ ਅੰਦਰ ਅੰਦਰ ਇਹ ਰਿਪੋਰਟ ਜਿਹੜੀ ਅਸੀਂ ਲਾਗੂ ਕਰਾਂਗੇ ਹੂ ਬਹੂ ਹੂ ਬਹੂ। ਤੇ ਕੀ ਕਰਨੀ ਸੀ, ਨਾ ਤੇ ਪੇ ਕਮਿਸ਼ਨ ਦੀ ਅਜੇ ਤੱਕ ਰਿਪੋਰਟ ਲਾਗੂ ਹੋਈ ਆ, ਨਾ ਹੀ ਉਹ ਜਿਹੜੇ ਪੇ ਕਮਿਸ਼ਨ ਦੇ ਬਕਾਏ ਨੇ ਉਹ ਮਿਲੇ ਨੇ। ਈਵਨ ਇੱਥੋਂ ਤੱਕ ਕਿ ਜਿਹੜਾ ਡੀਏ ਦਾ ਏਰੀਅਰ ਇਹਨਾਂ ਨੇ ਦੇਣਾ ਸੀ, ਇੱਕ ਹੱਕੀ ਮੰਗ ਆ, ਮਹਿੰਗਾਈ ਭੱਤਾ ਵਾ ਕਿਸਮ ਦਾ, ਉਹ ਇਹ ਦਸ ਸਾਲ ਬਾਅਦ ਜੋ ਜਦੋਂ ਮਹਿੰਗਾਈ ਵੱਧਦੀ ਉਹਦੇ ਅਨੁਸਾਰ ਜਿਹੜਾ ਉਹ ਵਾਧਾ ਕੀਤਾ ਜਾਂਦਾ ਆ। ਲੇਕਿਨ ਇਹਨਾਂ ਨੇ ਨਾ ਵਾਧਾ ਕੀਤਾ। ਇਹ ਵੇਲੇ ਸਭ ਤੋਂ ਪੰਜਾਬ ਸਟੇਟ ਇੱਕ ਇਹੋ ਜਿਹੀ ਸਟੇਟ ਆ ਜਿਹਦਾ ਸਭ ਤੋਂ ਪਹਿਲਾਂ ਪਹਿਲਾ ਨੰਬਰ ਹੁੰਦਾ ਸੀਗਾ ਆਪਣੇ ਤਨਖਾਹ ਸਕੇਲ ਵੱਧ ਲੈਣ ਦੇ ਵਿੱਚ, ਔਰ ਡੀਏ ਨਾਲੋਂ ਨਾਲ ਹੀ ਇਹਨਾਂ ਦਾ ਚੱਲਦਾ ਰਹਿੰਦਾ ਸੀਗਾ। ਲੇਕਿਨ ਇਸ ਵੇਲੇ ਪੰਜਾਬ ਸਟੇਟ ਇਹੋ ਜਿਹੀ ਇੱਕ ਸਟੇਟ ਆ ਜਿਹੜੀ ਕਿ ਮਤਲਬ ਸਭ ਤੋਂ ਬਤਾਲੀ ਪਰਸੈਂਟ ਡੀਏ ਦੇਣ ਡੇ ਆ, ਜਦੋਂ ਕਿ ਬਾਹਰ ਪਚਵੰਜਾ ਪਰਸੈਂਟ ਆ। ਪੇ ਸਕੇਲ ਜਿਹੜੇ ਆ ਉਹ ਸਾਰਿਆਂ ਤੋਂ ਇਹਨਾਂ ਨੇ ਘੱਟ ਕੀਤੇ ਆ, ਸੈਂਟਰ ਸਕੇਲਾਂ ਨਾਲ ਮਿਲਾ ਕੇ ਵੀ ਉਹ ਸਹੂਲਤਾਂ ਉਹ ਭੱਤੇ ਦਿੱਤੇ ਨਹੀਂ ਜਾ ਰਹੇ। ਸੈਂਤੀ ਪ੍ਰਕਾਰ ਦੇ ਭੱਤੇ ਮੁਲਾਜ਼ਮਾਂ ਦੇ ਜਿਹੜੇ ਬਹੁਤ ਜ਼ਰੂਰੀ।
ਫਿਰੋਜ਼ਪੁਰ ਦੇ ਸੀਆਈਏ ਸਟਾਫ ਨੂੰ ਵੱਡੀ ਕਾਮਯਾਬੀ ਮਿਲੀ। ਹੈਰੋਇਨ ਦੇ ਸਣੇ ਦੋ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ। ਪੁਲਿਸ ਨੂੰ ਨਸ਼ਾ ਤਸਕਰਾਂ ਤੋਂ ਹੋਰ ਕੋਈ ਖੁਲਾਸੇ ਹੋਣ ਦੀ ਉਮੀਦ ਜਿਹੜੀ ਨੇ ਦੱਸੀ ਜਾ ਰਹੀ ਹੈ। ਪੁਲਿਸ ਫਿਲਹਾਲ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ।
ਜਿਵੇਂ ਕੱਲ ਬਹੁਤ ਵਧੀਆ ਰਿਕਵਰੀ ਹੋਈ ਸੀਗੀ, ਉਸੇ ਦੇ ਚਲਦੇ ਹੀ ਜਿਹੜੀ ਉਹਦੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੀ ਜਦੋਂ ਇਨਵੈਸਟੀਗੇਸ਼ਨ ਚੱਲ ਰਹੀ ਸੀ, ਉਹਦੇ ਵਿੱਚ ਬੜੀ ਵਧੀਆ ਕਾਮਯਾਬੀ ਫਿਰੋਜ਼ਪੁਰ ਪੁਲਿਸ ਨੂੰ ਮਿਲੀ ਹੈ, ਜਦੋਂ ਇੱਕ ਕਿਲੋ ਸੱਤ ਸੌ ਅਠਾਨਵੇਂ ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਸਪਲੈਂਡਰ ਉਹ ਰਿਕਵਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਤੇ ਦੋ ਬੰਦੇ ਗ੍ਰਿਫਤਾਰ ਕੀਤੇ ਆ ਜਿਹੜੇ ਡਰੱਗ ਪੈਡਲਰ ਸੀ, ਜੋਗਿੰਦਰ ਸਿੰਘ ਉਰਫ ਕਾਕਾ ਤੇ ਬਲਵਿੰਦਰ ਸਿੰਘ ਉਰਫ ਰਿੰਕੂ, ਪੁੱਤਰ ਮੋਹਨ ਸਿੰਘ, ਵਾਸੀ ਬੇਦੀ ਕਲੋਨੀ ਫੇਜ਼ ਦੋ ਫਿਰੋਜ਼ਪੁਰ ਸ਼ਹਿਰ।
ਸਰ, ਇਹ ਹੈਰੋਇਨ ਜਿਹੜੀ ਹੈ ਸਰ, ਕਿੱਥੋਂ ਲੈ ਕੇ ਆਈ? ਪਾਕਿਸਤਾਨ ਤੋਂ ਆਈ, ਕਿਵੇਂ ਆਈ ਸਰ?
ਇਹ ਪਾਕਿਸਤਾਨ ਦੇ ਹੀ ਸੀਗੇ ਜੀ ਤੇ ਇਹਨਾਂ ਦੀ ਜਿਹੜੀ ਪਹਿਲਾਂ ਮੁਕੱਦਮੇ ਦਰਜ ਆ, ਉਹਦੇ ਵਿੱਚ ਪੁੱਛਗਿੱਛ ਦੇ ਵਿੱਚ ਚੀਜ਼ਾਂ ਸਾਹਮਣੇ ਆਈਆਂ ਤੇ ਉਸ ਤੋਂ ਬਾਅਦ ਹੀ ਇਹ ਜਿਹੜਾ ਇਹਨਾਂ ਨੂੰ ਇਨਫੋਰਮੇਸ਼ਨ ਬੇਸਡ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਤੋਂ ਰਿਕਵਰੀ ਹੋਈ ਹੈ।
ਸਰ, ਇਹ ਮੋਟਰਸਾਈਕਲ ਤੇ ਹੀ ਸਰ ਦੇਣ ਜਾ ਰਹੇ ਸੀ ਅੱਗੇ ਡਿਲੀਵਰੀ ਕਿਸੇ ਨੂੰ?
ਹਾਂਜੀ, ਇਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਹਜੇ ਅੱਗੇ ਜਿਹੜਾ ਕਿੱਥੇ ਕਿਹਨੂੰ ਦੇ ਰਹੇ ਸੀ ਜਾਂ ਕਿੱਥੋਂ ਲੈ ਕੇ ਆਏ ਆ, ਉਹ ਸਾਰੀਆਂ ਚੀਜ਼ਾਂ ਉਸ ਤੋਂ ਸਾਹਮਣੇ ਆ ਜਾਣਗੀਆਂ।
ਜਿਹੜੀ ਕੱਲ ਤਿੰਨ ਕਿਲੋ ਛੇ ਸੌ ਗ੍ਰਾਮ ਫੜੀ ਸੀ, ਕੀ ਉਸੇ ਲੜੀ ਦਾ ਹਿੱਸਾ ਹੈ?
ਹਾਂਜੀ ਹਾਂਜੀ ਉਹਦੀ ਪੁੱਛਗਿੱਛ ਦੌਰਾਨ ਹੀ ਜਿਹੜਾ ਚੀਜ਼ਾਂ ਸਾਡੇ ਸਾਹਮਣੇ ਆਈਆਂ ਸੀ, ਉਸ ਤੋਂ ਜਿਵੇਂ ਮੈਂ ਤੁਹਾਨੂੰ ਕਹਿ ਰਿਹਾ ਸੀਗਾ ਵੀ ਹੋਰ ਵੀ ਕਈ ਨਾਂ ਸਾਡੇ ਸਾਹਮਣੇ ਆਏ ਆ ਤੇ ਹੋਰ ਰਿਕਵਰੀ ਹੋਊਗੀ ਉਸੇ।
ਸੂਬੇ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ ਅਣਥੱਕ ਪ੍ਰਯਾਸ ਕੀਤੇ ਜਾ ਰਹੇ ਨੇ। ਰੇਲਵੇ ਪੁਲਿਸ ਦੇ ਵੱਲੋਂ ਵੀ ਪਠਾਨਕੋਟ ਸਟੇਸ਼ਨ ਤੇ ਗਸ਼ਤ ਕੀਤੀ ਜਾ ਰਹੀ ਹੈ ਤੇ ਇਸ ਦੌਰਾਨ ਪੁਲਿਸ ਨੂੰ ਇੱਕ ਸ਼ੱਕੀ ਅਨਸਰ ਵੀ ਦਿਸਿਆ, ਜਿਸ ਦੀ ਤਲਾਸ਼ੀ ਲੈਣ ਦੇ ਲਈ ਉਸ ਤੋਂ ਇੱਕ ਕਿਲੋ ਪੰਜ ਸੌ ਗ੍ਰਾਮ ਅਫੀਮ ਬਰਾਮਦ ਹੋਈ। ਉਕਤ ਆਰੋਪੀ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਅਤੇ ਉਸਨੇ ਇਸ ਅਫੀਮ ਦੀ ਡਿਲੀਵਰੀ ਜਲੰਧਰ ਦੇਣੀ ਸੀ, ਪਰ ਗਲਤੀ ਦੇ ਨਾਲ ਪਠਾਨਕੋਟ ਕੈਂਟ ਸਟੇਸ਼ਨ ਪਹੁੰਚ ਗਿਆ। ਉਸ ਵੱਲੋਂ ਪਠਾਨਕੋਟ ਸਟੇਸ਼ਨ ਦਾ ਰੁਖ ਕੀਤਾ ਗਿਆ ਤਾਂ ਜੋ ਉਹ ਵਾਪਸ ਜਲੰਧਰ ਜਾ ਸਕੇ, ਪਰ ਇਸ ਦੌਰਾਨ ਰੇਲਵੇ ਪੁਲਿਸ ਨੇ ਇਸ ਆਰੋਪੀ ਨੂੰ ਗ੍ਰਿਫਤਾਰ ਕਰ ਆਪਣੀ ਹਿਰਾਸਤ 'ਚ ਲੈ ਲਿਆ।
ਸਾਡੇ ਮਾਨਯੋਗ ਸਪੈਸ਼ਲ ਡੀਜੀਪੀ ਰੇਲਵੇ ਸ਼੍ਰੀਮਤੀ ਸ਼ਸ਼ੀ ਪ੍ਰਭਾ ਦਵਿਵੇਦੀ ਜੀ ਆਈਪੀਐਸ ਅਤੇ ਹੋਰ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ, ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ ਔਰ ਆਉਣ ਵਾਲੀ ਜਿਹੜੀ ਅਮਰਨਾਥ ਯਾਤਰਾ, ਉਹਦੇ ਸੰਬੰਧ ਵਿੱਚ ਮੇਰੇ ਵੱਲੋਂ ਸਬ ਇੰਸਪੈਕਟਰ ਗੁਰਨਾਮ ਸਿੰਘ ਇੰਚਾਰਜ ਚੌਂਕੀ ਬਟਾਲਾ ਲੱਗੇ ਹੋਏ ਨੇ ਔਰ ਇਹਨਾਂ ਦੇ ਪੂਰੇ ਅੰਮ੍ਰਿਤਸਰ ਬਟਾਲਾ ਸੈਕਸ਼ਨ ਤੇ ਡਿਊਟੀ ਲਾਈ ਹੋਈ ਸੀ ਮੈਂ ਵੀ ਜਿਹੜਾ ਯੁੱਧ ਨਸ਼ਾ ਵਿਰੁੱਧ ਔਰ ਉਹਦੇ ਨਾਲ ਨਾਲ ਅਮਰਨਾਥ ਯਾਤਰਾ ਨੂੰ ਮੁੱਖ ਰੱਖਦੇ ਹੋਏ ਜਿਹੜੀ ਚੈਕਿੰਗ ਕੀਤੀ ਜਾਵੇ। ਚੈਕਿੰਗ ਕਰਦੇ ਸਮੇਂ ਜਦੋਂ ਇਹ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਪਹੁੰਚੇ ਔਰ ਉੱਥੇ ਚੈਕਿੰਗ ਕਰ ਰਹੇ ਸੀਗੇ ਤੇ ਚੈਕਿੰਗ ਔਰ ਪਠਾਨਕੋਟ ਰੇਲਵੇ ਸਟੇਸ਼ਨ ਦੀ ਚੈਕਿੰਗ ਕਰਦੇ ਕਰਦੇ ਜਦੋਂ ਇਹ ਪੂਰਬ ਪੂਰਬੀ ਸਿਰੇ ਤੇ ਪਹੁੰਚ ਗਏ, ਉੱਥੋਂ ਇਹ ਅੱਗੇ ਅੱਗੇ ਨੂੰ ਖਾਲੀ ਸਾਡਾ ਰੇਲਵੇ ਯਾਰਡ ਪੈਂਦਾ ਵਾ, ਉੱਥੇ ਕਈ ਵਾਰੀ ਕਈ ਸ਼ੱਕੀ ਵਿਅਕਤੀ ਬੈਠੇ ਹੁੰਦੇ ਆ ਖੋਹ ਲੁੱਟ ਖੋਹ ਦੀਆਂ ਵਾਰਦਾਤਾਂ ਕਰਨ ਵਾਸਤੇ। ਉਹਨਾਂ ਨੂੰ ਚੈੱਕ ਕਰਦੇ ਇਰਾਦੇ ਨਾਲ ਅੱਗੇ ਜਦੋਂ ਸਾਡੀ ਪੁਲਿਸ ਪਾਰਟੀ ਲੰਘੀ ਤੇ ਜਿਹੜੀ ਪੂਰਬੀ ਸਿਰੇ ਤੇ ਇੱਕ ਟੀਆਰਡੀ ਦਫ਼ਤਰ ਪੈਂਦਾ ਵਾ ਔਰ ਨਾਲ ਪਾਣੀ ਦੀ ਟੈਂਕੀ ਵੀ ਆ ਸਬਜ਼ੀ ਮੰਡੀ ਦੀ ਬੈਕ ਸਾਈਡ ਤੇ। ਉਹ ਟੀਆਰਡੀ ਦਫ਼ਤਰ ਦੀ ਬੈਕ ਸਾਈਡ ਤੇ ਇੱਕ ਮੋਨਾ ਨੌਜਵਾਨ ਬੈਠਾ ਸੀ ਪੀਲੀ ਟੀ-ਸ਼ਰਟ ਪਾ ਕੇ। ਜਦੋਂ ਉਹਨੇ ਪੁਲਿਸ ਪਾਰਟੀ ਨੂੰ ਦੇਖਿਆ ਤੇ ਉਹ ਉੱਥੋਂ ਖਿਸਕਣ ਲੱਗਾ। ਜਦੋਂ ਇਹਨਾਂ ਨੇ ਆਵਾਜ਼ ਮਾਰੀ ਤੇ ਉਸਨੇ ਆਪਣੀ ਡੱਬ ਦੇ ਵਿੱਚੋਂ ਇੱਕ ਮੋਮੀ ਲਿਫਾਫਾ ਕਾਲੇ ਰੰਗ ਦਾ ਜਿਹੜਾ ਉਹ ਲਾਗੇ ਖੜੀਆਂ ਉੱਗੀਆਂ ਝਾੜੀਆਂ ਦੇ ਵਿੱਚ ਸੁੱਟ ਦਿੱਤਾ। ਤੇ ਜਦੋਂ ਇਹਨਾਂ ਨੇ ਦੇਖਿਆ ਵੀ ਬੰਦਾ ਭੱਜਣ ਲੱਗਾ, ਇਹਨਾਂ ਨੇ ਪੁਲਿਸ ਪਾਰਟੀ ਨੇ ਕਾਬੂ ਕੀਤਾ। ਕਾਬੂ ਕਰਕੇ ਜਦੋਂ ਉਹਦੇ ਦੁਆਰਾ ਸੁੱਟੇ ਗਏ ਮੋਮੀ ਲਿਫਾਫੇ ਨੂੰ ਦੇਖਿਆ, ਚੈੱਕ ਕੀਤਾ ਤੇ ਉਹਦੇ ਵਿੱਚੋਂ ਜਿਹੜੀ ਅਫੀਮ ਆ ਬਰਾਮਦ ਹੋਈ ਹੈ ਔਰ ਉਹਦਾ ਵੇਟ ਕਰਨ ਤੇ ਇੱਕ ਕਿਲੋ ਪੰਜ ਸੌ ਗ੍ਰਾਮ ਜਿਹੜੀ ਅਫੀਮ ਆ ਉਹ ਪਾਈ ਗਈ।
ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਲਗਾਤਾਰ ਪੁਲਿਸ ਦੇ ਵੱਲੋਂ ਜਿਹੜੀ ਨਕੇਲ ਕੱਸੀ ਜਾ ਰਹੀ ਹੈ। ਉਸੇ ਦੇ ਚਲਦੇ ਜੀਆਰਪੀ ਪੁਲਿਸ ਦੇ ਵੱਲੋਂ ਇੱਕ ਯੁਵਕ ਨੂੰ ਜਿਹੜਾ ਹੈ ਡੇਢ ਕਿਲੋ ਅਫੀਮ ਦੇ ਨਾਲ ਜਿਹੜਾ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਦੀ ਜਾਣਕਾਰੀ ਦਿੰਦੇ ਹੋਏ ਐਸਐਚਓ ਜੀਆਰਪੀ ਸੁਖਜਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਜਿਹੜਾ ਹੈ ਬੀਤੀ ਰਾਤ ਜਿਹੜਾ ਹੈ ਪਠਾਨਕੋਟ ਕੈਂਟ ਸਟੇਸ਼ਨ ਦੇ ਉੱਤੇ ਜਿਹੜਾ ਸਰਚ ਅਭਿਆਨ ਚਲਾਇਆ ਜਾ ਰਿਹਾ ਸੀ ਤੇ ਇੱਕ ਯੁਵਕ ਦੇ ਜਦੋਂ ਸ਼ੱਕ ਹੋਣ ਤੇ ਜਦੋਂ ਉਸ ਦੀ ਤਲਾਸ਼ੀ ਲਈ ਗਈ ਤਾਂ ਉਸ ਦੇ ਕੋਲੋਂ ਡੇਢ ਕਿਲੋ ਅਫੀਮ ਜਿਹੜੀ ਹੈ ਬਰਾਮਦ ਕੀਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਿਹੜਾ ਮਾਮਲਾ ਦਰਜ ਕਰ ਉਹਨੂੰ ਜਿਹੜਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। India News ਦੇ ਲਈ।
ਮਜੀਠੀਆ ਦੀਆਂ ਲਗਾਤਾਰ ਵਧਦੀਆਂ ਜਾ ਰਹੀਆਂ ਮੁਸ਼ਕਲਾਂ। ਅਮਰਪਾਲ ਬੋਨੀ ਨੇ ਮਜੀਠੀਆ ਕੇਸ ਦੇ ਵਿੱਚ ਬਿਆਨ ਦਰਜ ਕਰਵਾਏ ਨੇ। ਬੋਨੀ ਨੇ ਵਿਜੀਲੈਂਸ ਨੂੰ ਆਪਣੇ ਬਿਆਨ ਦਰਜ ਕਰਾਏ ਅਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਸੀਐਮ ਪ੍ਰਕਾਸ਼ ਸਿੰਘ ਬਾਦਲ ਨੂੰ ਚਿੱਠੀ ਲਿਖੀ ਸੀ, ਬੋਨੀ ਨੇ ਕਿਹਾ। ਉੱਥੇ ਡਰੱਗ ਧੰਦੇ ਦੇ ਮੁੱਖ ਦੋਸ਼ੀ ਸੱਤਾ ਦੇ ਪੈਂਦੀ ਮਜੀਠੀਆ ਦੇ ਜਿਗਰੀ ਯਾਰ ਨੇ। ਡਰੱਗ ਦੇ ਮੁੱਦੇ ਤੇ ਪਾਰਟੀਆਂ ਦੇ ਆਗੂ ਸਿਆਸੀ ਰੋਟੀ ਸੇਕ ਰਹੇ ਨੇ, ਬੋਨੀ ਅਜਨਾਲਾ ਨੇ ਕਿਹਾ।
ਉੱਥੇ ਇਹੋ ਹੀ ਬੇਨਤੀ ਕੀਤੀ ਕਿ ਜਿਹੜਾ ਜਿਹੜਾ ਮੈਂ ਵੀਹ ਸੌ ਪੰਦਰਾਂ ਸੋਲਾਂ ਚ ਸਾਹਿਬ ਪ੍ਰਕਾਸ਼ ਸਿੰਘ ਬਾਦਲ ਸਾਡੇ ਮੁੱਖ ਮੰਤਰੀ ਸਨ, ਜਿਹੜੇ ਮੈਂ ਡੀਓ ਲੈਟਰ ਦੇ ਆਪਣੇ ਉਹਨਾਂ ਨੂੰ ਦੇ ਕੇ ਆਇਆ ਹਾਂ, ਮੈਂ ਅੱਜ ਵੀ ਉਹਨਾਂ ਬਿਆਨਾਂ ਤੇ ਕਾਇਮ ਆ। ਜਿੱਥੇ ਵੀ ਪੰਜਾਬ ਪੰਜਾਬੀਅਤ ਦੀ ਦਰਦ, ਜਿੱਥੇ ਵੀ ਦਰਦ ਆ, ਜਿੱਥੇ ਵੀ ਇਹ ਨਸ਼ਿਆਂ ਪ੍ਰਤੀ ਦਰਦ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਲਾਅਲੈਸਨੈਸ ਗੱਲ ਆ, ਡਟ ਕੇ ਅਸੀਂ ਉੱਥੇ ਖਲੋਤੇ।
ਜਿਹੜੀ ਲੈਟਰ ਲਿਖੀ ਸੀ, ਕਿਸ ਕਿਸ ਚੀਜ਼ ਦਾ ਉਸ ਦੇ ਵਿੱਚ ਜ਼ਿਕਰ ਕੀਤਾ ਗਿਆ ਸੀ?
ਮੈਂ ਲੈਟਰ 'ਚ ਜੋ shiromani akali dal ਦੇ ਪੰਥ ਨਾਲ ਜੋ ਧੱਕਾ ਹੋ ਰਿਹਾ ਹੈ, ਜੋ ਡਿਕਟੇਟਰਸ਼ਿਪ ਜੋ ਇੱਥੇ ਡਿਕਟੇਟਰਸ਼ਿਪ ਚੱਲ ਰਹੀ ਸੀ, ਉਹਦੇ ਸਬੰਧ 'ਚ ਮੈਂ ਜੋ ਕੁਛ ਬਿੱਟੂ ਔਲਖ ਨਾਲ ਵਾਪਰਿਆ, ਜੋ ਸਾਡੇ ਨਾਲ ਬੀਤੀਆਂ, ਉਹ ਸਭ ਕੁਝ ਉਹ 'ਚ ਲਿਖ ਕੇ ਭੇਜਿਆ ਸੀ ਕਿ ਕੌਣ ਕਰਾ ਰਿਹਾ, ਕਿਵੇਂ ਹੋ ਰਿਹਾ, ਕਿਸ ਤਰ੍ਹਾਂ ਹੋ ਰਿਹਾ, ਇਹਦਾ ਜ਼ਿੰਮੇਵਾਰ ਕੌਣ ਹੈ। ਤੇ ਸਰਦਾਰ ਬਾਦਲ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਕਿ ਘਬਰਾਓ ਨਾ ਕਾਕਾ, ਅਸੀਂ ਇਹ ਇਹ ਤੁਹਾਡਾ ਇਹ ਇਮਾਨਦਾਰੀ ਨਾਲ ਸਾਰਾ ਸੱਚਾਈ ਸਾਹਮਣੇ ਲਿਆਵਾਂਗੇ।
ਕਾਰਵਾਈ ਕੀਤੀ
ਕੋਈ ਨੇ ਕੋਈ ਨਹੀਂ, ਸਾਰਿਆਂ ਨੇ ਗੂੰਗਲਾਂ ਤੇ ਮਿੱਟੀ ਝਾੜੀ। ਕੋਈ ਵੀ ਆਇਆ, ਕੋਈ ਸਰਕਾਰ ਆਈ ਹੈ, ਸਰਕਾਰਾਂ ਦੋ ਤਿੰਨ ਬਦਲ ਗਈਆਂ, ਭਾਵੇਂ ਬੇਅਦਬੀ ਦਾ ਮੁੱਦਾ, ਭਾਵੇਂ ਨਸ਼ਿਆਂ ਦਾ ਮੁੱਦਾ, ਇਹ ਤੇ ਇਹਨਾਂ ਨੇ ਨਸ਼ਿਆਂ ਨਸ਼ਿਆਂ ਦੇ ਇਹਨਾਂ ਨੂੰ ਗੂੰਗਲਾਂ ਤੇ ਮਿੱਟੀ ਝਾੜੀ ਆ। ਉਹ ਕਹਿੰਦੇ ਕਹਾਵਤ ਜਿਹੜੀ ਹੱਥ ਦੇ ਦੰਦ ਖਾਣ ਨੂੰ ਹੋਰ ਤੇ ਵਿਖਾਉਣ ਨੂੰ ਹੋਰ, ਇਹ ਹਾਲਤ ਆ, ਇਹ ਕਹਾਵਤ ਇਹਨੇ ਢੁੱਕਦੀਆਂ ਸਾਰਿਆਂ ਤੋਂ। ਸੱਤਾ ਪਿੰਦੀ ਜੀ, ਮੈਂ ਤੇ ਉਹ ਡੀਓ ਲੈਟਰ ਵਿੱਚ ਲਿਖਿਆ ਪਿਆ, ਉਹ ਸੱਤਾ ਪਿੰਦੀ ਲਾਡੀ ਹੋਣੀ, ਇਹ ਸਾਰੇ ਸਾਨੂੰ Bikram majithia ਨੇ ਆਪਣੇ ਇੱਥੇ ਤਰਤਾਲੀ ਗ੍ਰੀਨ ਐਵਨਿਊ ਰੈਜ਼ੀਡੈਂਸ ਮਿਲਾਏ ਸੀ। ਇਹ ਕਹਿ ਕੇ ਮਿਲਾਏ ਕਿ ਮੇਰੇ ਜਿਗਰੀ ਯਾਰ ਨੇ, ਔਖੇ ਵੇਲੇ ਅਸੀਂ ਇਹਨਾਂ ਕੋਲ ਗਏ ਹਾਂ। ਜਦੋਂ ਸਰ ਬਾਦਲ ਸਾਰੇ ਪਰਿਵਾਰ ਤੇ ਵਿਜੀਲੈਂਸ ਦੇ ਕੈਪਟਨ ਸਾਹਿਬ ਨੇ ਕੇਸ ਕੀਤੇ ਸੀ ਕਿ ਮੈਂ ਉਹਨਾਂ ਕੋਲ ਰਿਹਾ, ਇਹ ਸਾਡਾ ਜਿਗਰੀ ਯਾਰ ਮੇਰੇ ਕੋਲ ਰਹਿਣਗੇ। ਮੈਂ ਕਹਿੰਦਾ ਤੁਸੀਂ ਮੈਨੂੰ ਸਵਾਲ ਜਵਾਬ ਕਰਨ ਤੋਂ ਪਹਿਲਾਂ ਜਿਹੜਾ ਮੈਂ ਡੀਓ ਲੈਟਰ ਦਿੱਤਾ ਨਾ, ਢਾਈ ਪੇਜ ਨੇ ਉਹ, ਤੇ ਢਾਈ ਪੇਜ ਤੁਸੀਂ ਵਿਖਾ ਦਿਓ, ਉਹ 'ਚ ਹਰ ਸਵਾਲ ਦਾ ਹਰ ਦਾ ਜਵਾਬ ਉਹਦੇ ਵਿੱਚ ਸਭ ਕੁਝ ਲਿਖਿਆ। ਇਹ ਉਹਨੂੰ ਤਹਿਕੀਕਤ ਤੇ ਏਜੰਸੀ 'ਚ ਕਰਾਉਣਾ ਸੀ, ਸਾਡੇ ਸਾਡੇ ਬਾਦਲ ਸਾਹਿਬ ਹੀ ਏਜੰਸੀ ਨੇ ਪੁਲਿਸ ਨੇ ਕਰਨਾ ਸੀ, ਫਿਰ ਕੈਪਟਨ ਸਾਹਿਬ ਹੀ, ਹੁਣ ਇਹ ਤੇ ਸਭ ਰਲੇ ਪਏ ਆ।
ਪੰਜਾਬ ਵਿਜੀਲੈਂਸ ਬਿਊਰੋ ਨੇ shiromani akali dal ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Singh Majithia, ਜਿਨ੍ਹਾਂ ਨੂੰ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ ਸੀ, ਅਤੇ ਆਪਣੀ ਕਾਰਵਾਈ ਤੇਜ਼ ਕਰ ਦਿੱਤੀ ਗਈ। ਵਿਜੀਲੈਂਸ ਟੀਮਾਂ ਅੱਜ ਮਜੀਠੀਆ ਨੂੰ ਹਿਮਾਚਲ ਪ੍ਰਦੇਸ਼ ਦੇ ਸ਼ਿਮਲਾ ਦੇ ਮਸ਼ੋਬਰਾ ਇਲਾਕੇ ਲੈ ਕੇ ਗਈਆਂ, ਜਿੱਥੇ ਕਿ ਉਹਨਾਂ ਨਾਲ ਜੁੜੇ ਕੁਝ ਟਿਕਾਣਿਆਂ ਦੀ ਪੁਸ਼ਟੀ ਕੀਤੀ ਗਈ। ਇਸ ਦੌਰਾਨ ਮਨਜਿੰਦਰ ਸਿੰਘ ਬਿੱਟੂ ਔਲਖ ਅਤੇ ਜਗਜੀਤ ਸਿੰਘ ਚਾਹਲ, ਜੋ ਕਿ ਨਸ਼ਾ ਤਸਕਰਾਂ ਅਤੇ ਮਜੀਠੀਆ ਦੇ ਕਰੀਬੀ ਮੰਨੇ ਜਾਂਦੇ ਨੇ, ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਆਪਣੇ ਬਿਆਨ ਦਰਜ ਕਰਵਾਏ। ਦੋਵੇਂ ਲਗਭਗ ਦੋ ਘੰਟੇ ਵਿਜੀਲੈਂਸ ਦੇ ਸਾਹਮਣੇ ਰਹੇ। ਵਿਜੀਲੈਂਸ ਦਾ ਇਹ ਦਾਅਵਾ ਹੈ ਕਿ ਹੁਣ ਤੱਕ ਚਾਰ ਮੁੱਖ ਗਵਾਹਾਂ ਦੇ ਬਿਆਨਾਂ ਤੋਂ ਕਈ ਮਹੱਤਵਪੂਰਨ ਸੁਰਾਗ ਮਿਲੇ ਹਨ, ਜੋ ਕਿ ਹਾਈ ਪ੍ਰੋਫਾਈਲ ਮਾਮਲੇ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾ ਸਕਦੇ ਨੇ। ਮਜੀਠੀਆ ਨੂੰ ਦੋ ਜੁਲਾਈ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਇਹਨਾਂ ਚਾਰ ਗਵਾਹਾਂ ਦੇ ਬਿਆਨ ਤੇ ਮਹੱਤਵਪੂਰਨ ਮੰਨੇ ਜਾ ਰਹੇ ਨੇ।
ਪੰਜਾਬ ਭਾਜਪਾ ਦੇ ਮੁਖੀ ਸੁਨੀਲ ਜਾਖੜ ਨੇ ਪੰਜਾਬ ਸਰਕਾਰ ਦੇ ਵੱਲੋਂ ਲਿਆਂਦੀ ਗਈ ਲੈਂਡ ਪੂਲਿੰਗ ਨੀਤੀ ਤੇ ਸਵਾਲ ਉਠਾਏ। ਸੁਨੀਲ ਜਾਖੜ ਨੇ ਕਿਹਾ ਕਿ ਪੰਜਾਬ ਦੇ ਵਿੱਚ ਲੋਕਾਂ ਨੂੰ ਲੈਂਡ ਪੂਲਿੰਗ ਨੀਤੀ ਬਾਰੇ ਸੁਚੇਤ ਕਰਨ ਦੀ ਲੋੜ ਹੈ। ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ ਨੂੰ ਇਹ ਸਵਾਲ ਹੈ ਕਿ ਜੇਕਰ ਕਿਸਾਨ ਦੀ ਜ਼ਮੀਨ ਲੈਂਡ ਪੂਲਿੰਗ ਨੀਤੀ ਦੇ ਅਧੀਨ ਆਉਂਦੀ ਹੈ ਤਾਂ ਫਿਰ ਕੀ ਕਿਸਾਨ ਜ਼ਮੀਨ ਵੇਚ ਸਕਦਾ ਹੈ? ਖਾਸ ਕਰਕੇ ਕਿਸਾਨਾਂ ਨੂੰ ਸਾਵਧਾਨ ਰਹਿਣ ਦੀ ਲੋੜ ਹੈ, ਕਿਉਂਕਿ ਪੰਜਾਬ ਸਰਕਾਰ ਜ਼ਮੀਨ ਐਕਵਾਇਰ ਕਰਕੇ ਵੱਡੇ ਬਿਲਡਰਾਂ ਨੂੰ ਬਹੁਤ ਘੱਟ ਕੀਮਤ ਤੇ ਵੇਚ ਦੇਵੇਗੀ। ਕਿਸਾਨ ਨੂੰ ਪੂਰੀ ਤਰੀਕੇ ਦੇ ਨਾਲ ਸੁਚੇਤ ਰਹਿਣ ਦੀ ਲੋੜ ਹੈ ਅਤੇ ਲੈਂਡ ਪੂਲਿੰਗ ਨੀਤੀ ਦੇ ਤਹਿਤ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਜੇਕਰ ਪੰਜਾਬ ਦੇ ਵਿੱਚ ਭਾਜਪਾ ਦੇ ਲੋਕ ਸਰਕਾਰ ਬਣਾਉਂਦੇ ਹਨ ਤਾਂ ਫਿਰ ਕਿਸਾਨਾਂ ਦੀ ਜ਼ਮੀਨ ਨੂੰ ਛੂਹਣ ਵੀ ਨਹੀਂ ਦਿੱਤਾ ਜਾਏਗਾ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਅਤੇ ਵਿੱਤ ਮੰਤਰੀ ਹਰਪਾਲ ਚੀਮਾ ਨੂੰ ਵੀ ਸੁਚੇਤ ਰਹਿਣਾ ਚਾਹੀਦਾ ਹੈ, ਕਿਉਂਕਿ ਜੇਕਰ ਕਿਸਾਨਾਂ ਦੀ ਜ਼ਮੀਨ ਐਕਵਾਇਰ ਕੀਤੀ ਜਾਂਦੀ ਹੈ ਤਾਂ ਜਵਾਬ ਉਹਨਾਂ ਨੂੰ ਵੀ ਦੇਣਾ ਪਏਗਾ।
ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਜਿਸ ਮਸਲੇ 'ਚ ਤੁਹਾਨੂੰ ਤਕਲੀਫ ਦਿੱਤੀ ਹੈ, ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਸੁਚੇਤ ਕਰਨਾ ਹੈ। ਅੱਜ ਕੱਲ ਜਦੋਂ ਵੀ ਤੁਸੀਂ ਆ WhatsApp ਨਾ ਕਰੋ, ਨਾਰਮਲ ਫੋਨ ਤੇ ਕਾਲ ਕਿਸੇ ਨੂੰ ਆਪਾਂ ਕਰਦੇ ਹਾਂ ਤੇ ਗਵਰਨਮੈਂਟ ਆਫ ਇੰਡੀਆ ਦੀ ਤਰਫ ਤੋਂ ਇੱਕ ਚੇਤਾਵਨੀ ਆਉਂਦੀ ਹੈ ਵੀ ਬਚ ਕੇ ਰਹੋ, ਤੁਹਾਨੂੰ ਬੇਵਕੂਫ ਬਣਾਉਣ ਵਾਸਤੇ ਬਹੁਤ ਸਾਰੇ ਲੋਕ ਤੁਹਾਨੂੰ ਕੁਝ ਸਕੀਮਾਂ ਦੱਸਣਗੇ ਵੀ ਫੌਰੀ ਤੌਰ ਤੇ ਇੰਨੀ ਤੁਹਾਨੂੰ ਇਨਕਮ ਹੋ ਜੂਗੀ, ਤੁਸੀਂ ਇਸ ਸਕੀਮ 'ਚ ਹਿੱਸਾ ਪਾ ਲਓ। ਮੈਂ ਸਮਝਦਾ ਵੀ ਭਾਰਤ ਸਰਕਾਰ ਨੂੰ ਜਿੱਥੇ ਲੋਕਾਂ ਨੂੰ ਸੁਚੇਤ ਕਰ ਰਹੇ, ਉੱਥੇ ਪੰਜਾਬ ਸਰਕਾਰ ਦਾ ਵੀ ਕੋਈ ਇਲਾਜ ਕਰਨ, ਕਿਉਂਕਿ ਪੰਜਾਬ ਸਰਕਾਰ ਜਿਹੜੀ ਹੈ ਅੱਜ ਇੱਕ ਅਫੀਸ਼ੀਅਲ ਪੌਂਜ਼ੀ ਸਕੀਮ ਜਿਹਨੂੰ ਕਹਿੰਦੇ ਹੈ, ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਜਿਹੜੀ ਸਕੀਮ ਹੈ, ਉਹ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਵੀ ਤੁਹਾਡੀ ਜ਼ਮੀਨ ਅਸੀਂ ਲੈ ਲਈ। ਮੈਂ ਚੀਮਾ ਸਾਹਿਬ ਦੇ ਬਿਆਨ ਦੀ ਗੱਲ ਕਰ ਰਿਹਾ, ਤੁਸੀਂ ਹੁਣੇ ਮੈਨੂੰ ਕੋਈ ਕਹਿ ਰਹੇ ਸੀ ਚੀਮਾ ਸਾਹਿਬ ਦੇ ਉੱਤੇ ਤੁਸੀਂ ਕੋਈ ਬਿਆਨ ਦਿਓ। ਬਿਆਨ ਨਹੀਂ ਮੈਂ ਦੇਣਾ ਆਇਆ ਸਾਹਿਬ, ਮੈਂ ਲੋਕਾਂ ਨੂੰ ਸੁਚੇਤ ਕਰਨ ਆਇਆ। ਮੈਂ ਇੱਕ ਸਵਾਲ ਲੈ ਕੇ ਆਇਆ ਚੀਮਾ ਸਾਹਿਬ ਵਾਸਤੇ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਜਿਹੜੇ ਰੀਅਲ ਚੀਫ ਮਿਨਿਸਟਰ ਪੰਜਾਬ ਹੈ ਕੇਜਰੀਵਾਲ ਸਾਹਿਬ ਤਾਈਂ, ਵੀ ਆਹ ਜਿਹੜਾ ਚੀਮਾ ਜੀ ਨੇ ਬਿਆਨ ਦਿੱਤਾ ਵੀ ਡੇਢ ਕਰੋੜ ਰੁਪਈਆ ਵਾਲੀ ਏਕੜ ਦੀ ਜਿਹੜੀ ਜ਼ਮੀਨ ਸੀਗੀ ਮੁਹਾਲੀ ਦੇ ਕੋਲ ਜਾਂ ਲੁਧਿਆਣੇ ਦੇ ਕੋਲ, ਉਹ ਅੱਜ ਸੱਤ ਕਰੋੜ ਰੁਪਈਏ ਹੋ ਗਈ ਸਾਡੇ ਵਾਲੀ ਸਕੀਮ ਲੱਗਣ ਦੇ ਬਾਅਦ। ਮੇਰਾ ਪੁੱਛਣਾ ਚੀਮਾ ਸਾਹਿਬ ਨੂੰ ਹੈ, ਚੀਮਾ ਸਾਹਿਬ, ਜਿਹੜੇ ਕਿਸਾਨ ਦੀ ਜ਼ਮੀਨ ਉਹਦੇ ਵਿੱਚ ਆ ਗਈ।